ਹੋਰ ਠੀਕ ਠਾਕ ਆ ਬਾਈ?
ਹਾਂਜੀ ਬਾਈ, ਵਧੀਆ ਠੀਕ ਠਾਕ ਜੀ।
ਇਹ ਟਰੈਕਟਰ ਆਪਣੇ ਅੱਜ ਤੋਰਨ ਲੱਗੇ ਫਿਰ?
ਹਾਂਜੀ ਹਾਂ।
ਠੀਕ ਆ।
ਹਾਂ।
ਤੇ ਆਪਣਾ ਬਾਈ ਕਿਹੜਾ ਸਟਾਰਟਿੰਗ ਉਨਾਹਠ ਗਿਆਰਾਂ ਤੋਂ ਕੀਤੀ ਸੀ ਨਾ ਆਪਾਂ ਬਾਹਲੀ?
ਹਾਂ, ਸਟਾਰਟਿੰਗ ਉਨਾਹਠ ਗਿਆਰਾਂ ਤੋਂ ਕੀਤੀ ਹੈ ਜੀ।
ਹੁਣ ਸਾਰੇ ਟਰੈਕਟਰਾਂ ਦਾ ਕੰਮ ਹੀ ਕਰਦੇ ਆ ਫਿਰ?
ਸਾਰਿਆਂ ਦਾ ਜੀ, ਸਾਰਿਆਂ ਦਾ ਜੀ, ਹਾਂ।
ਠੀਕ ਆ।
ਹੁਣ ਆਪਾਂ ਦੋ Ford ਤੇ ਕੀਤੇ ਆਪਾਂ ਤਿਆਰ।
ਹਾਂਜੀ।
ਹਾਂ, ਇਹਨਾਂ ਦਾ ਇੰਜਨ ਦਾ, ਗੇਅਰ ਦਾ ਸਾਰਾ ਕੰਮ ਕੀਤਾ, ਹਿੱਸਾ ਲਾਇਆ, ਪਾਵਰ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੇਂਟ ਵੀ ਆਪਾਂ ਕੀਤਾ ਇਹ ਤਿਆਰ।
ਟੋਟਲ ਕੰਮ ਤੁਸੀਂ ਆਪ ਕਰਦੇ ਆ?
ਟੋਟਲ ਹਾਂ, ਆਪ ਕਰਦੇ ਹਾਂ।
ਠੀਕ ਹੈ ਜੀ।
ਹੂੰ।
ਬਾਕੀ ਟਰੈਕਟਰ ਬਾਈ ਹੋਰ ਕਿਹੜੇ ਕਿਹੜੇ ਮੋਡੀਫਾਈ ਵਾਲੇ ਕਰਦੇ ਨੇ ਜ਼ਿਆਦਾ ਤੁਸੀਂ?
ਜ਼ਿਆਦਾ ਉਨਾਹਠ ਗਿਆਰਾਂ ਹੀ ਕਰਦੇ ਹਾਂ ਆਪਾਂ।
ਹਾਂਜੀ।
ਬਾਕੀ ਬਾਈ ਲਾਸ ਵੀ ਆਇਆ ਹੋਇਆ ਆਪਣੇ ਕੋਲ, ਗੇਅਰ ਗੂਰ ਦਾ ਕੰਮ ਕਰਨਾ ਉਹਦਾ।
ਹਾਂਜੀ। ਹਾਂਜੀ।
ਬਾਕੀ ਸਾਰੇ ਹੀ ਕਰਦੇ ਹਾਂ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ।
ਉਨਾਹਠ ਗਿਆਰਾਂ ਤੇ Ford ਦੀ ਥੋੜੀ ਜ਼ਿਆਦਾ ਡਿਮਾਂਡ ਕਰਕੇ ਨਾ, ਤੇ ਬਾਹਰ ਵੀ ਘੱਲੇ ਜਾਂਦੇ ਬਾਈ ਤਿਆਰ ਕਰ ਕਰਕੇ?
ਜ਼ਿਆਦੇ ਆ ਜ਼ਿਆਦੇ, ਹਾਂ ਹਾਂ। ਹਾਂ, ਬਾਹਰ ਵੀ।
ਠੀਕ ਹੈ ਜੀ।
ਹੁਣ ਅਮਰੀਕਾ ਜਾਣਾ ਇੱਕ ਟਰੈਕਟਰ ਉਨਾਹਠ ਗਿਆਰਾਂ।
ਹਾਂਜੀ, ਇਹਨਾਂ ਬਾਰੇ ਦੱਸੋ ਟਰੈਕਟਰਾਂ ਬਾਰੇ, ਆਪਾਂ ਕੀ ਕੀ ਕੀਤਾ ਇਹਨਾਂ ਦਾ ਜੀ?
ਹਾਂ, ਇਹਨਾਂ ਦਾ ਆਪਾਂ ਗੇਅਰ ਦਾ, ਇੰਜਣ ਦਾ, ਜਾਣੀ ਬਾਕੀ ਮਗਰਾੜ ਮਗਰੂੜ, ਟਾਇਰ ਟੂਰ ਸਾਰਾ ਆਪਾਂ ਹੀ ਕਰਵਾਇਆ ਇਹ ਕੰਮ।
ਹਾਂਜੀ। ਹਾਂਜੀ। ਹਾਂਜੀ, ਟੋਟਲ ਕੰਮ।
ਹਾਂ, ਟੋਟਲੀ।
ਠੀਕ ਆ।
ਪਾਵਰ ਸਟੀਅਰਿੰਗ ਕੀਤਾ।
ਹਾਂਜੀ।
ਹੂੰ।
ਤੇ ਲੈਫਟ ਲੂਫਟ ਵਾਲਾ ਕੰਮ ਪੂਰਾ, ਬ੍ਰੇਕਾਂ ਵਾਲਾ ਜਿਹੜਾ ਕੱਚ ਹੁੰਦਾ ਸੀ Ford ਦਾ ਕਰਤਾ, ਲੈਫਟ ਦਾ ਵੀ, ਚਾਹੇ ਬੰਦ ਟਰੈਕਟਰ ਖੜਾ ਹਨਾ, ਹਲ ਮਗਰ ਟੰਗੇ ਆ, ਕੋਈ ਚੱਕਰ ਨਹੀਂ, ਥੱਲੇ ਨਹੀਂ ਸੜਦਾ ਲੈਫਟ ਨਾਲ।
ਸਾ ਹਾਂਜੀ ਹਾਂ, ਉਹ ਹੀ ਕੱਢਤਾ। ਹਾਂਜੀ ਹਾਂਜੀ ਹਾਂ, ਲੈਫਟ ਦਾ ਵੀ। ਹਾਂ, ਨਹੀਂ ਨਹੀਂ, ਕੋਈ ਚੱਕਰ ਨਾ ਨਾ ਨਾ, ਗਰੰਟੀਦਾਰ ਹੋਊ ਕੰਮ ਆਪਣਾ।
ਠੀਕ ਆ ਜੀ। ਤੇ ਟਾਇਰ ਬਾਈ ਕਿਹੜੇ ਪਾਤੇ ਦੇ?
ਟਾਇਰ ਬੀਕੇਟੀ ਦੇ ਆ।
ਠੀਕ ਆ, ਚੌਦਾਂ ਨੌ ਅਠਾਈ ਦੇ।
ਹਾਂ।
ਠੀਕ ਆ। ਤੇ ਮੂਹਰਲੇ ਟਾਇਰ
ਮੂਰ
ਮੂਹਰਲੇ ਸਪੋਰਟਸ ਆ ਬਾਈ,
ਸਪੋਰਟਸ ਪਾਤੇ ਹੈ।
ਹੂੰ
ਚੌੜੇ ਰਿਮਾਂ ਵਾਲੇ।
ਠੀਕ ਆ ਜੀ।
ਹੂੰ
ਸਮਾਨ ਸਾਰਾ ਓਰੀਜਨਲ ਲੱਗਾ ਟਰੈਕਟਰ ਨੂੰ ਬਾਈ?
ਹਾਂਜੀ ਹਾਂ, ਜਮਾਂ ਰੀਜਨਲ ਲੱਗਾ। ਹੂੰ। ਜੋ ਅਗਲੇ ਦੀ ਡਿਮਾਂਡ ਆਪਾਂ ਉਹ, ਜੇ ਅਗਲਾ ਕਹਿੰਦਾ ਵੀ ਆਪਾਂ ਐ ਨਹੀਂ ਐ ਕਰਾਉਣਾ ਤਿਆਰ, ਆਪਾਂ ਉਵੇਂ ਤਿਆਰ ਕਰ ਦਈਦਾ ਰੇਟਰ, ਜਿਵੇਂ ਅਗਲੇ ਦੀ ਇੱਛਾ ਉਵੇਂ ਵੀ ਕਰ ਦਈਦਾ।
ਹਾਂਜੀ। ਆਹੋ, ਜਿਵੇਂ ਵੀ ਕਰਾਉਣਾ। ਹਾਂਜੀ। ਠੀਕ ਹੈ ਜੀ।
ਹਾਂ, ਅਗਲੇ ਦੀ ਡਿਮਾਂਡ।
ਜਿਹੋ ਜਿਹਾ ਵੀ ਕੰਮ ਕਰਾਉਣਾ ਨਾ ਅਗਲੇ ਨੇ, ਜਿੱਦਾਂ
ਹਾਂਜੀ
ਹਾਂ,
ਦਾ ਵੀ ਕਰਾਉਣਾ,
ਹਾਂਜੀ
ਜੈ ਜੀ ਛਤਰੀ ਲਵਾਉਣੀ, ਜੈ ਜਾਂ ਕੁਛ।
ਹਾਂ, ਜਿਵੇਂ ਜਿਹੋ ਜਿਹੀ ਛਤਰੀ ਲਵਾਉਣੀ ਆ,
ਹਾਂਜੀ
ਹੂੰ ਹਾਂ
ਜਿਹੋ ਜਿਹੀ ਡਿਮਾਂਡ ਆ, ਉਹੋ ਜਿਹਾ ਕੰਮ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂ,
ਹੂੰ, ਹਾਂ, ਰੰਗ ਵੀ
ਵੱਧ ਤੋਂ ਵੱਧ ਜਿਵੇਂ ਵੀ ਅਗਲੇ ਨੇ ਕਰਨਾ।
ਜਿਵੇਂ ਵੀ ਕਰਨਾ।
ਆਪਣਾ ਟੂਕੇ ਦਾ ਆਊਗਾ ਪੇਂਟਰ ਸਾਹਿਬ।
ਅੱਛਾ, ਰੰਗ ਦਾ ਵੀ ਤੁਹਾਡਾ ਆਪਦਾ ਕੰਮ ਆ।
ਹਾਂ, ਆਪਦਾ ਕੰਮ ਆ।
ਠੀਕ ਹੈ, ਟੂਕੇ ਦਾ ਰੰਗ ਆ।
ਹਾਂ ਹਾਂ
ਹਾਂ, ਟੂਕੇ ਦਾ ਰੰਗ, ਰੰਗ ਦੀ ਚਮਕ ਦੇਖੋ ਤੁਸੀਂ ਬਾਈ, ਆਪ ਹੀ
ਠੀਕ ਹੈ ਜੀ।
ਹੂੰ
ਦੱਸਦਾ ਰੰਗ ਤੁਹਾਨੂੰ।
ਠੀਕ ਹੈ, ਠੀਕ ਆ। ਸ਼ੀਟ ਵੀ ਪੂਰੀ ਕੈਮ ਲਾਈ ਹੈ ਬਾਈ?
ਹਾਂ ਹਾਂਜੀ ਹਾਂ, ਇਹ ਕਾਰ ਵਾਲੀ ਸੀਟ ਆ।
ਹਾਂ,
ਅੱਛਾ, ਕਾਰ ਵਾਲੀ ਸ਼ੀਟ ਆ ਇਹ।
ਹਾਂ ਹਾਂ ਹੂੰ।
ਯਾਨੀ ਟਰੈਕਟਰ ਦੇ ਵਿੱਚ ਕੋਈ ਕੱਚ ਨਹੀਂ ਹੋਣਾ ਇਸ ਟਾਈਮ।
ਨਾ ਜੀ ਨਾ, ਸਟਾਰਟ ਕਰਕੇ ਪਾਵਰ ਪੂਰ ਮੋੜ ਕੇ ਵੇਖੋ ਤੁਸੀਂ।
ਹੂੰ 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 ਹੂੰ।
ਉਹ ਕਰਾ ਕਰੀ ਪੀਤੇ ਸਟਾਰਟ ਬਾਈ ਨੂੰ। ਆਹ ਬਾਈ ਪੇਂਟਰ ਆਪਣਾ।
ਅੱਛਾ, ਇਹ ਬਾਈ ਨੇ ਰੰਗ ਕੀਤਾ।
ਆਹਾ।
ਬਾਈ ਕਿਹੜਾ ਰੰਗ ਕੀਤਾ ਆਪਾਂ, ਟੂਕੇ ਦਾ?
ਬਾਈ ਜੀ ਸਤਿ ਸ੍ਰੀ ਅਕਾਲ, ਵਾਹਿਗੁਰੂ ਕਾ ਖਾਲਸਾ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜੀ ਟੂਕੇ ਪੇਂਟ ਕੀਤਾ ਜੀ ਸਾਰਾ, ਜੈਨੀਅਲ ਸਾਰਾ, ਟੋਟਲ ਏ ਟੂ ਜ਼ੈਡ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵਧੀਆ ਟੂਕੇ 'ਚ ਕੀਤਾ ਆ, ਕੋਈ ਐਸਡੀ ਨਹੀਂ ਵਰਤਿਆ ਗਾ, ਕੋਈ ਮਿਲਾਵਟ ਨਹੀਂ ਕੀਤੀ ਗਈ।
ਹਾਂਜੀ ਹਾਂਜੀ
ਇਹ ਸਪੈਸ਼ਲ ਰੰਗ ਤਿਆਰ ਕਰਾ ਕੇ ਟੂਕੇ ਦਾ, ਜਿੱਥੋਂ ਮਰਜ਼ੀ ਪੁੱਛ ਸਕਦੇ, ਚੈੱਕ ਕਰ ਸਕਦੇ ਆ।
ਹਾਂਜੀ ਹਾਂਜੀ
ਹੂੰ
ਹਾਂਜੀ।
ਵੈਲਿਡਿਟੀ ਪੂਰੀ ਹੈ, ਇੱਕ ਨੰਬਰ, ਇਹ ਤੋਂ ਵੱਧ ਕੇ ਰੰਗ ਹੈ ਨਹੀਂ।
ਪੂਰਾ ਇੱਕ ਨੰਬਰ ਰੰਗ ਆ ਇਹ। ਠੀਕ ਹੈ ਜੀ।
ਹੂੰ ਹੂੰ।
ਕਰਿਓ ਸਟਾਰਟ ਬਾਈ।
ਪਾਵਰ ਪੂਰ ਵੇਖੋ, ਚੈੱਕ ਕਰੋ।
ਬੰਦ ਕਰ ਦੇ।
ਹੋਰ ਆਪਾਂ ਬਈ ਇਹਦੇ ਪੰਪ ਪੰਪ ਦਾ ਸਾਰਾ ਕੰਮ ਟੋਟਲ ਹੀ ਕਰਤਾ, ਇੰਜਣ ਦਾ, ਪੰਪ
ਹਾਂਜੀ ਹਾਂ, ਫੁੱਲ ਹੈ
ਇਹਨਾਂ ਸਾਰੇ ਤੇ ਹੱਥ ਫਿਰ ਪਿਆ ਸਾਰੇ।
ਦਾ, ਗੇਅਰ ਦਾ ਸਾਰਾ ਕਰਤਾ।
ਹਾਂਜੀ ਹਾਂ, ਸਾਰਾ।
ਹਾਂ,
ਠੀਕ ਹੈ ਜੀ।
ਹਾਂ,
ਫੇਰ ਇਹਦੇ ਮੀਟਰ ਦੂਜੇ ਲਾਏ ਆ ਇਲੈਕਟ੍ਰੋਨਿਕ।
ਹਾਂਜੀ ਹਾਂਜੀ,
ਇਲੈਕਟ੍ਰੋਨਿਕ ਮੀਟਰ ਸਾਰੇ
ਹਾਂ, ਨਵੇਂ ਮਾਡਲ ਵਾਲੇ।
ਨਵੇਂ ਵਾਲਾ ਹੀ, ਨਵੇਂ ਮਾਡਲ ਵਾਲਾ ਕੰਮ ਆ।
ਨਵੇਂ ਮਾਡਲ ਵਾਲੇ,
ਠੀਕ ਹੈ ਬਾਈ,
ਆ ਪੈਰਦਾਨ, ਸੀਟਾਂ ਸੂਟਾਂ ਸਭ ਐਨ ਮਰਗਾੜ ਨਵੇਂ ਮਾਡਲ ਵਾਲੇ, ਜਮਾ ਨਵੇਂ ਦੀ ਚਲਾਊ
ਨਵੇਂ ਦੀ ਫੀਲਿੰਗ ਦੇਊਗਾ ਬਸ ਇਹ।
ਤੇ ਪੂਰਾ ਨਵੇਂ ਵਾਲਾ ਕੰਮ ਆ।
ਬੰਦਾ ਨਵੇਂ ਦੀ ਫੀਲਿੰਗ ਆ।
ਤੇ ਵਾਈ ਤੇ ਵੀ ਬਾਈ ਪੂਰਾ ਕੰਮ ਆ ਇਹਦਾ ਹੁਣ, ਜਿਵੇਂ ਮਰਜ਼ੀ ਦੱਬ ਕੇ ਵਾਹੋ, ਇਹਨਾਂ ਟਾਇਰਾਂ 'ਚ ਕੋਈ ਚੱਕਰ ਨਹੀਂ।
ਹਾਂ, ਨਵੇਂ ਵਾਲਾ। ਹਾਂ ਹਾਂਜੀ ਹਾਂ ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ ਗਾ।
ਠੀਕ ਆ।
ਕੱਦੂ 'ਚ ਦਿੱਕਤ ਆਉਂਦੀ, ਉਹ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ, ਕੱਦੂ 'ਚ ਮਾੜਾ ਮੋਟਾ ਆਉਂਦਾ ਚੌੜੇ ਕਰਕੇ ਨਾ ਮੂਹਰੋਂ, ਹਲਾਂ ਤੇ ਤਵੀਆਂ ਤੇ ਜਿਵੇਂ ਮਰਜ਼ੀ ਵਾਹੀ ਚੱਲੋ।
ਹਾਂ, ਚੌੜੇ ਕਰਕੇ ਬਸ, ਕੋਈ ਹਾਂ ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ।
ਹਾਂਜੀ ਹਾਂ ਹਾਂ,
ਇਹ ਬੰਪਰ ਬਾਈ ਕਿੰਨੇ, ਇਹ ਡੇਢ ਫੁੱਟ ਦਾ ਕਿ ਦੋ ਫੁੱਟ ਦਾ?
ਇਹ ਡੇਢ ਫੁੱਟ ਹੀ।
ਡੇਢ ਦਾ।
ਪੈਂਹਠ ਕਿਲੋ ਦਾ ਹੈ।
ਹਾਂ, ਪੈਂਟ ਦਾ ਵੀ ਬਣ, ਉਹ ਅਗਲੇ ਦੇ ਮਨ ਦੀ
ਹਾਂ, ਪੈਂਹਠ ਦਾ ਵੀ ਬਣ ਜਾਂਦਾ, ਸੱਤਰ ਦਾ, ਪਝੱਤਰ ਦਾ, ਉਹ ਅੱਡੋ ਅੱਡੀ ਹੋ ਜਾਂਦੀ ਆ।
ਹਾਂ, ਉਹ ਅਗਲੇ ਦੀ ਡਿਮਾਂਡ ਆ, ਬਾਕੀ
ਗੱਲ ਹੁੰਦੀ ਹੈ।
ਹਾਂ, ਵਜਨ ਵਧਾਉਣਾ ਘਟਾਉਣਾ।
ਜੱਜਦਾ ਇਹਦੇ ਇਹੀ ਆ, ਜੱਜਦਾ
ਹਾਂ,
ਹਾਂ, ਜਾਇਜ਼ ਹੈ।
ਬੰਪਰ ਇਹ ਇਹੀ ਆ ਫੋੜ ਦੇ ਨਾ।
ਹਾਂਜੀ
ਕਿਉਂਕਿ ਸਾਈਜ਼ ਇਹੀ ਬਣ ਜਾਂਦਾ, ਜੇ ਵਜਨ ਵਧਾਉਣਾ ਘਟਾਉਣਾ ਉਹ ਆ ਪੱਤੀਆਂ ਤੋਂ ਹੋ ਜਾਂਦਾ, ਵਜਨ ਵੱਧਦਾ ਜਾਂਦਾ।
ਹਾਂਜੀ, ਇਹ ਸੋਹਣਾ ਵੀ ਇਹੀ ਲੱਗਦਾ ਨਾ ਬੰਪਰ ਇਹਦੇ।
ਹਾਂਜੀ ਹਾਂ।
ਉਹ ਜਿਹੋ ਜੀ ਮਰਜ਼ੀ ਹੈਵੀ ਪੱਤੀ ਲਵਾ ਲਓ, ਜਿੱਦਾਂ ਮਰਜ਼ੀ ਕਰ ਲਓ।
ਹਾਂਜੀ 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 ਹਾਂਜੀ।
ਕੀ ਨਾ
ਤੇ ਲਾਈਟਾਂ ਬਾਈ ਇਹਦੀਆਂ, ਇਹ ਵੀ ਆਪਣਾ ਇੱਥੇ ਓਰੀਜਨਲ ਜਮਾ ਸਮਾਨ।
ਹਾਂ ਹਾਂ, ਇਹ ਐਲ ਡੀ ਲਾਈਟਾਂ ਲਾਈਆਂ ਇਹ 'ਚ, ਆਹ ਲਾਈਟਾਂ ਵਾਲੀ ਕਿਨਾਰੀ ਲੱਗ ਸਕਦੀ ਆ, ਆ ਵਿੱਚੋਂ ਲੱਗ ਸਕਦੀਆਂ ਇਹ।
ਠੀਕ। ਅੱਛਾ, ਐਲ ਡੀ। ਅੱਛਾ, ਠੀਕ ਆ।
ਹਾਂ, ਆ ਜਿਹੜੇ
ਬਾਕੀ ਆਪਣੇ ਕੋਲ ਟਰੈਕਟਰ ਹੋਰ ਕਿਹੜੇ ਕਿਹੜੇ ਖੜੇ ਹੁਣ?
ਹੋਰ ਬਾਈ ਜ਼ਿਆਦਾ ਤਾਂ ਨਾਟ ਹੀ ਖੜੇ ਆਪਣੇ ਕੋਲ।
ਅੱਛਾ, ਉਨਾਹਠ ਗਿਆਰਾਂ ਤਿਆਰ ਕਰੀ ਜਾਂਦੇ ਆ।
ਹਾਂ, ਜ਼ਿਆਦਾ ਆਹ ਰੰਗ ਤੇ ਬਸ ਇਹਦਾ ਕੰਮ ਹੋ ਜਾਏਗਾ ਫਾਈਨਲ।
ਹਾਂ,
ਹਾਂਜੀ, ਇਹ ਪੂਰਾ ਇੰਜਨ ਦਾ ਕੰਮ ਫੁੱਲ ਕੀਤਾ, ਇਹਦੇ ਹਿੱਸਾ ਵੀ ਪੈਂਹਠ ਬਾਈ ਵਾਲਾ ਲਾਇਆ ਆਪਾਂ।
ਆ ਬਾਕੀ
ਅੱਛਾ, ਪੈਂਹਠ ਬਾਈ ਵਾਲਾ ਹਿੱਸਾ ਲਾਤਾ ਇਹਦਾ।
ਹਾਂ, ਮੋਹਰਲਾ।
ਠੀਕ ਆ।
ਹਾਂ, ਆ ਵੇਖੋ ਪਾਈਪਾਂ ਦੀ ਫਿਟਿੰਗ ਫੁਟਿੰਗ ਵੀ ਚੈੱਕ ਕਰੋ।
ਅੱਛਾ,
ਹਾਂ, ਸਟਾਰਟ ਕਰਕੇ ਵੀ ਵਿਖਾਵਾਂਗੇ ਆਪਾਂ। ਆਹ ਵੇਖੋ ਇਧਰ ਸਰਬਾ ਲਾਇਆ ਆਪਾਂ ਜੌਂਡੀਅਰ ਵਾਲਾ।
ਹਾਂ, ਠੀਕ ਆ ਜੀ।
ਅੱਗੇ ਸਿਲੰਡਰ ਸਿਲੰਡਰ ਪਾੜ ਜਾਂਦੇ ਸੀ ਤੇ ਲੀਕ ਹੀ ਰਹਿੰਦਾ ਸੀ, ਤੇ ਆਹ ਵੇਖੋ ਹੁਣ ਤੁਸੀਂ ਸਰਬਾ ਲਾਦਾ ਜੌਂਡੀਅਰ ਵਾਲਾ।
ਹਾਂਜੀ, ਠੀਕ ਹੈ ਜੀ।
ਹਾਂ,
ਇਹਦੀ ਆਵਾਜ਼ ਵੀ ਜਿਹੜੀ ਉਨਾਹਠ ਗਿਆਰਾਂ ਦੀ ਪਿੱਛੋਂ ਪਹਿਲਾਂ ਹਿੱਸੇ ਚੋਂ ਪਿੱਛੋਂ ਆਵਾਜ਼ ਬਾਹਲੀ ਆਉਂਦੀ ਹੁੰਦੀ ਸੀ ਬਾਈ।
ਉਹ ਉਹ ਨਹੀਂ ਆਉਂਦੀ ਗੀ। ਹੋਲੈਂਡ ਹੋਇਆ, ਇਹ ਹੋਇਆ, ਇਹਦੀ ਗਾਰੰਟੀ ਦੇਵਾਂਗੇ ਫੁੱਲ।
ਠੀਕ ਆ,
ਹਾਂ, ਵੀ ਆਵਾਜ਼ ਕਰੇ ਤਾਂ।
ਆਵਾਜ਼ ਖਤਮ ਕਰਤੀ ਜਿਹੜੀ ਮਗਰਲੇ ਹਿੱਸੇ ਦੀ ਬਾਹਲੀ ਆਉਂਦੀ ਹੁੰਦੀ ਸੀਗੀ।
ਹਾਂ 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 ਹਾਂ, ਜਮਾ ਬੰਦ ਹੋਊਗੀ
ਤੇ ਬ੍ਰੇਕਾਂ ਬਰੂਕਾਂ ਵਾਲਾ ਕੱਚ ਵੀ ਤਾਂ ਨਿਬੇੜਤਾ ਜਮਾਂ
ਕਰਤਾ। ਇਹ ਤਾਂ ਜੌਂਡੀਅਰ ਵਾਲਾ ਤਾਂ ਹੀ ਸਰਬਾ ਲਾਇਆ ਨਾ ਅਸੀਂ, ਲੈਫਟ ਦਾ ਵੀ।
ਲੈਫਟ ਦਾ। ਠੀਕ ਆ,
ਹਾਂ, ਸਾਰਾ ਟੋਟਲੀ ਕੀਤਾ ਇਹ ਕੰਮ ਆਪਾਂ।
ਠੀਕ ਹੈ। ਤੇ ਟਾਇਰ ਬਾਈ ਕਿਹੜੇ ਪਾਤੇ?
ਇਹ ਅਠਾਰਾਂ ਦੇ ਟਾਇਰ ਆ ਇਹਦੇ।
ਅੱਛਾ, ਇਹਦੇ ਅਠਾਰਾਂ ਦੇ ਕਰਤੇ।
ਇਹ ਉਹੀ ਜਿਹੜੇ ਰੇੜੀ ਲਾਉਂਦੇ ਆ।
ਹਾਂ, ਰੇੜੀ ਵਾਲਾ।
ਹਾਂ ਹਾਂ, ਰੇਡੀਅਲ ਅਠਾਰਾਂ ਦੇ।
ਹਾਂ, ਮਗਰਾੜੇ ਦੇ ਤੇ ਵੱਡੇ ਲਾਉਣੇ ਆ।
ਹਾਂ, ਸਤਾਰਾਂ ਤੇ ਅਠਾਰਾਂ ਦੇ ਵਿੱਚ ਲੱਗ ਜਾਂਦੇ ਆ।
ਠੀਕ ਹੈ ਜੀ।
ਬਾਕੀ ਜਦੋਂ ਤਿਆਰ ਹੋ ਗਿਆ ਆਪਾਂ ਫੇਰ ਵੀਡੀਓ ਪਾਵਾਂਗੇ ਇਹਦੀ।
ਹਾਂਜੀ ਹਾਂਜੀ ਹਾਂਜੀ, ਤਿਆਰ ਹੋਏ ਤੋਂ ਪਤਾ ਲੱਗਣਾ ਇਹਦਾ।
ਹਾਂ, ਕਿਉਂਕਿ ਇਹ ਕੱਲ ਹੀ ਸਟਾਰਟ ਕੀਤਾ ਆਪਾਂ ਇਹ।
ਹਾਂਜੀ ਹਾਂਜੀ। ਇਹ ਉਨਾਹਠ ਗਿਆਰਾਂ ਆਪਣੇ ਕੋਲ ਕਿੰਨੇ ਖੜੇ ਹੁਣ ਕੰਮ ਵਾਲੇ?
ਨਾੜ ਗਿਆਰਾਂ ਹੋਣਗੇ ਮੇਰੇ ਹਿਸਾਬ ਨਾਲ ਇਹ ਅੱਠ ਕੁ ਹੋਣਗੇ, ਅੱਠ ਅੱਠ ਰੇਟ।
ਹਾਂ, ਅੱਠ ਆ, ਚਾਰ ਤਿਆਰ ਖੜੇ ਆ,
ਹਾਂ ਹਾਂ
ਠੀਕ ਹੈ ਜੀ। ਇਹ ਵੀ ਉਨਾਹਠ ਗਿਆਰਾਂ ਖੜਾ ਹੈ। ਇਹਦਾ ਕੰਮ ਹੋ ਗਿਆ ਤਕਰੀਬਨ।
ਹਾਂ ਹਾਂ,
ਠੀਕ ਹੈ ਜੀ।
ਰਿਪੇਅਰ ਹੋਈ ਵੀ ਆ ਸਾਰੀ, ਬਸ ਰੰਗ ਤੇ ਆਉਣੇ।
ਹੂੰ
ਇਹਦਾ ਰੰਗ ਵਾਲਾ ਕੰਮ ਹੀ ਰਹਿ ਗਿਆ।
ਹਾਂ, ਇਹ ਰੰਗ ਤੇ ਤਿਆਰੀ ਹੈ ਇਹਦੀ ਬਸ। ਇਹ ਵਾਹ ਕੇ ਚੈੱਕ ਕੀਤਾ ਜੀ ਉਹਦੇ ਤਾਂ ਮਗਰਾੜ ਨੂੰ ਕੱਲਾ ਰੰਗ ਰਹਿ ਗਿਆ।
ਅੱਛਾ ਅੱਛਾ, ਵਾਹ ਲਿਆ, ਕੱਲਾ ਰੰਗ ਰਹਿ ਗਿਆ ਇਹਦਾ। ਠੀਕ ਆ ਬਾਈ।
ਆਹ ਫਾਰਮ ਪੈਂਹਠ ਆ, ਇਹ ਯੂਪੀ ਚੋਂ ਆਇਆ।
ਇਹ ਯੂਪੀ ਜੋ ਹੈ ਵੀ ਤਿਆਰ ਕੀਤਾ,
ਅੱਛਾ, ਇਹ ਯੂਪੀ ਚੋਂ ਆਇਆ।
ਹਾਂ ਹੂੰ
ਇਹਦਾ ਫੁੱਲ ਕੰਮ ਕੀਤਾ ਸਾਰਾ।
ਅੱਛਾ, ਇਹ ਵੀ ਤਿਆਰ ਕਰਨਾ ਹੈ,
ਹਾਂ
ਹਾਂ ਪੈਂਹਠ, ਹਾਂ।
ਫਾਰਮ ਟਰੱਕ ਪੈਂਹਠ।
ਹਾਂ, ਪੈਂਹਠ ਆ ਇਹ।
ਹੂੰ।
ਠੀਕ ਹੈ ਬਾਈ।
ਹੂੰ ਇਹ ਜਾਣੀ ਕਿ ਸਾਰਾ ਰੱਖਿਆ ਰੀਜਨਲ ਚ ਆ ਇਹ।
ਹਾਂਜੀ,
ਹਾਂ,
ਠੀਕ ਹੈ ਜੀ,
ਯਾਨੀ ਕਿ ਇਹਦੀ ਨਾ ਕੋਈ ਉਹ ਜਿਹਾ ਵੀ ਆਪਾਂ ਇਹਦੀਆਂ ਟਾਇਰਾਂ ਟੂਰਾਂ ਨਾਲ ਕੋਈ ਛੇੜਖਾਨੀ ਨਹੀਂ, ਸਾਰਾ ਰੀਜਨਲ ਰੱਖਣਾ ਹੈ ਜਮਾਂ
ਇਹ
ਠੀਕ ਹੈ। ਇਹਦਾ ਫਿਰ ਆਪਣਾ ਕਿਵੇਂ ਕੰਮ ਕੁੰਮ ਹੀ ਕਰਨਾ ਕਿ ਮੋਡੀਫਿਕੇਸ਼ਨ ਕਰਨੀ ਹੈ ਇਹਦੀ?
ਮਰਗਾੜ। ਹਾਂ ਹਾਂ, ਕੰਮ ਹੀ ਕੰਮ ਕੰਮ ਇਹਦਾ ਰਿਪੇਅਰ ਫੁੱਲ ਹੋ ਗਈ, ਇਹਨਾਂ ਨੇ ਕੰਮ ਲੈਣਾ ਉਦਾਂ
ਇਹ ਸਾਰਾ ਕੰਮ ਟੋਟਲ ਹੋਇਆ ਇਹਦਾ। ਹਾਂ ਹਾਂ
ਅੱਛਾ, ਟਾਇਰ ਨਹੀਂ ਬਦਲਨੇ।
ਵੀ ਟਾਇਰ ਇਹਦੇ ਨਾਲ ਦੇ ਰੀਜਨਲ ਹੀ ਪਾਵਾਂਗੇ ਨਵੇਂ ਜੇ ਪਾਏ ਤੇ
ਹਾਂ
ਠੀਕ ਹੈ, ਰੀਜਨਲ ਪਾਓਗੇ।
ਉਵੇਂ ਚੌੜੇ ਚੂੜੇ ਟਾਇਰਾਂ ਵਾਲਾ ਕੰਮ ਨਹੀਂ ਕਰਨਾ।
ਹਾਂ
ਅੱਛਾ ਅੱਛਾ, ਬਾਹਲਾ ਮੋਡੀਫਿਕੇਸ਼ਨ ਵਾਲਾ ਕੰਮ ਨਹੀਂ ਕਰਨਾ ਇਹਦਾ।
ਹਾਂ, ਵੀ ਇਹਨਾਂ ਨੇ ਕੰਮ ਲੈਣਾ ਫੁੱਲ, ਇਹ
ਹਾਂ
ਹਾਂਜੀ,
ਕਹਿੰਦੇ ਵੀ ਬਸ ਉਦਾਂ ਕੰਮ ਕਰਾਇਆ ਇਹਨਾਂ ਨੇ ਥੋੜਾ।
ਹਾਂ।
ਠੀਕ ਹੈ ਜੀ, ਠੀਕ ਆ,
ਹਾਂ, ਇਹਨਾਂ ਦਾ ਇੱਕ ਉਨਾਹਠ ਗਿਆਰਾਂ ਹੋ ਕੇ ਗਿਆ ਪਹਿਲਾਂ ਸਾਡੇ ਕੋਲ ਤਿਆਰ।
ਠੀਕ ਹੈ ਜੀ।
ਹਾਂ
ਆ ਜਿਹੜਾ ਬਾਈ ਲਾਖ ਆ, ਇਹਦਾ ਗੇਅਰ ਆਪਾਂ ਸਾਰਾ ਫੁੱਲ ਕਰਨਾ ਇਹ।
ਹਾਂਜੀ, ਇਹ ਬਾਈਲਾਰਸ ਇਹ ਕਿੱਥੋਂ ਆਇਆ ਆਪਣੇ ਕੋਲੇ?
ਹਾਂ, ਇਹਦਾ ਫੁੱਲ। ਇਹ ਆਇਆ ਜਗਰਾਵਾਂ ਤੋਂ।
ਅੱਛਾ, ਇਹ ਵੀ ਤਿਆਰ ਕਰਨਾ।
ਹਾਂ, ਇਹ ਵੀ ਤਿਆਰ ਕਰਨਾ।
ਠੀਕ ਆ।
ਹੂੰ।
ਤੇ ਉਧਰ ਵੀ ਖੜੇ ਟਰੈਕਟਰ ਆਪਣੇ ਕੋਲੇ,
ਹਾਂ ਹਾਂ, ਉਧਰ ਵੀ ਹੈ। ਹੂੰ ਹੂੰ
ਉਹ ਛੱਤੀ ਦਸ ਵੀ ਬਣਾਉਣਾ।
ਹਾਂ
ਕਰਨਾ ਇਹਦਾ।
ਅੱਛਾ, ਆਹ ਸਵਰਾਜ ਕਰਨਾ ਪਹਿਲਾਂ।
ਹਾਂ, ਇਹਦਾ ਇੰਜਨ ਉਂਜਨ ਕਰਨਾ।
ਇਹ ਇੰਜਨ ਇਹ ਫੁੱਲ ਹੀ ਕਰਨਾ ਤਿਆਰ ਹੈ ਜੀ।
ਠੀਕ ਆ, ਪੂਰਾ ਇਹਨੂੰ ਮੋਡੀਫਾਈ ਵੀ ਕਰਨਾ ਹੈ।
ਹਾਂਜੀ ਹਾਂ। ਮੋਡੀਫਾਈ ਸ਼ਾਇਦ ਨਾ ਕਰਾਉਣਾ, ਆਂਦੇ ਇੰਜਨ ਗੇਅਰ ਦਾ ਹੀ ਕੰਮ ਕਰਾਉਣਾ।
ਠੀਕ ਆ।
ਹਾਂ ਹਾਂ, ਇਹ
ਇਹ ਉਨਾਹਠ ਗਿਆਰਾਂ ਇੱਧਰ।
ਹਾਂ, ਇਹ ਉਨਾਹਠ ਗਿਆਰਾਂ ਇਹ ਤਿਆਰ ਹੋ ਗਿਆ ਰੰਗ ਤੇ।
ਨਾਟ ਕਰਾਂ।
ਅੱਛਾ,
ਹੂੰ ਹਾਂ
ਇਹਦਾ ਰੰਗ ਦਾ ਕੰਮ ਰਹਿ ਗਿਆ, ਉਹ ਤਿਆਰ ਕਰਤਾ ਹੈ, ਥੋੜਾ ਕੰਮ ਹੀ ਰਹਿ ਗਿਆ।
ਹਾਂ ਊਂ ਹਾਂ, ਇਹ ਵਾਇਆ ਹੋਇਆ ਚੈੱਕ ਕੀਤਾ ਇਹ ਵਾਹ ਕੇ।
ਵਾਹ ਕੇ ਚੈੱਕ ਕਰ ਲਿਆ।
ਹਾਂ ਹਾਂ, ਆਹ ਆਵਾਜ਼ ਕਰਦਾ ਸੀ ਟਰੈਕਟਰ। ਇੱਕ ਇਹਦੀ ਪਾਵਰ ਵਧਾਉਣੀ ਛੱਤੀ ਤੀਹ ਦੀ, ਮਗਰ ਡੈਕਸ਼ਨਾਂ ਦੀ ਆਵਾਜ਼ ਸੀ ਇਹਦੀ।
ਇਹ ਛੱਤੀ ਤੀਹ ਆ। ਇਹ ਆਵਾਜ਼ ਕਾਹਦੀ ਕਰਦਾ ਈ ਬਾਈ? ਅੱਛਾ, ਡੈਕਸ਼ਨਾਂ ਦੀ ਆਵਾਜ਼ ਆ ਇਹਨਾਂ ਦੇ ਆਉਣ ਲੱਗ ਗਈ ਛੱਤੀ ਤੀਹ ਦੇ ਨਾ।
ਹਾਂ, ਇਹਦੀ ਗਾਰੰਟੀ ਦੀ ਸੁਧਾ ਕੰਮ ਕਰਦੇ ਆ ਆਪਾਂ ਪੱਕਾ।
ਅੱਛਾ, ਪੱਕਾ ਗਾਰੰਟੀ ਵਾਲਾ ਉਹ ਖਤਮ ਕਰ ਦਿੰਨੇ ਆ।
ਹਾਂ, ਚਾਹੇ ਬਾਕੀ ਇਹਦੀ ਕੇਮ ਬਦਲਣੀ ਆ, ਪੰਪ ਦਾ ਕੰਮ ਕਰਾਉਣਾ ਇਹਦਾ ਸਾਰਾ,
ਠੀਕ ਆ। ਹੂੰ, ਅੱਛਾ,
ਜਿਵੇਂ ਪਾਵਰ ਮੋਡੀਫਿਕੇਸ਼ਨ ਕਰਦੇ ਆ, ਪਾਵਰ
ਪਾਵਰ ਵਧਾਉਣੀ
ਹਾਂ ਹਾਂ ਹਾਂ,
ਪਾਵਰ ਵੀ ਉਹ ਕਰਨਾ ਇਹਦਾ।
ਇਹਦੀ।
ਠੀਕ ਆ ਜੀ।
ਹਾਂ, ਨਾੜ ਕਰਾ ਖੁੱਲਿਆ ਸਾਰਾ ਇਹ।
ਇਹਦਾ ਨਾੜ ਖੁੱਲਿਆ ਪਿਆ ਸਾਰਾ ਜਮਾ,
ਅੱਛਾ, ਸਾਰਾ ਖੋਲ ਕੇ ਫਿਰ ਜਮਾਂ ਬਰੀਕੀ ਨਾਲ ਕੰਮ ਕਰ।
ਇਹਦਾ ਵੀ ਸਾਰਾ ਕੰਮ ਕਰਨਾ ਟੋਟਲ, ਇਹ ਜਮਾਂ ਫੁੱਲ ਤਿਆਰ ਕਰਨਾ ਇਹ ਟਰੈਕਟਰ।
ਇਹਦੀ ਇਹ ਖੁੱਲਣ ਲੱਗ।
ਅੱਛਾ, ਇਹ ਪੂਰਾ ਕਰਨਾ ਤਿਆਰ ਮੋਡੀਫਾਈ ਹੈ।
ਹਾਂ,
ਤੇ ਕਿੰਨੇ ਟਾਈਮ ਤੇ ਬਾਈ ਕਰ ਦਿੰਦੇ ਟਰੈਕਟਰ
ਫਿਰ ਲੱਗ ਜਾਂਦੇ ਚਾਰ ਸਾਢੇ ਚਾਰ ਮਹੀਨੇ, ਕਈ ਛੇਤੀ ਵਾਲਾ ਆਉਂਦਾ ਫਿਰ ਕਰ ਦਈਦਾ ਉਸ ਹਿਸਾਬ ਨਾਲ।
ਉਨਾਹਠ ਗਿਆਰਾਂ ਤੇ? ਇਹ ਛੇਤੀ ਵਾਲਾ ਯਾਨੀ ਤਿੰਨ ਸਾਢੇ ਤਿੰਨ ਮਹੀਨੇ ਫਿਰ ਵੀ ਲੱਗ ਜਾਂਦੇ ਆ।
ਹਾਂ, ਇਹਦਾ ਟਾਈਮ ਲੱਗ ਜਾਂਦਾ ਵੀਰੇ।
ਹਾਂ, ਤਿੰਨ ਕੁ ਮਹੀਨੇ ਹਾਂ ਲੱਗ ਜਾਂਦਾ,
ਔਰ ਟਕਾ ਕੇ ਕੰਮ ਕਰਨਾ ਰਹੀ ਨਾ ਫਿਰ ਤਾਂ ਬਈ ਲੱਗਦਾ ਟਾਈਮ ਨਾ, ਚਾਰ ਸਾਢੇ ਚਾਰ ਮਹੀਨੇ ਤਾਂ ਲੱਗਦੇ ਆ।
ਲੱਗਦਾ ਟਾਈਮ। ਹਾਂ ਹਾਂ ਹਾਂ
ਇਹਦਾ ਕਿੰਨਾ ਕੰਮ ਹੋ ਗਿਆ ਤੇ ਕਿੰਨਾ ਕੁ ਰਹਿ ਗਿਆ ਜੀ?
ਇਹ ਖੁੱਲਣਾ ਬਸ ਵੀਰੇ, ਖੁੱਲਣ ਲੱਗਿਆ ਨਾ।
ਖੋਲਣਾ ਬਸ ਹੁਣ।
ਅੱਛਾ, ਖੋਲ ਕੇ ਇਹਦਾ ਕਰਨਾ, ਇਹਦਾ ਸਟਾਰਟਿੰਗ ਹੈ ਜੀ।
ਹਾਂ, ਸਟਾਰਟਿੰਗ ਕਰਨੀ ਆ ਬਸ, ਖੁੱਲਣ ਲੱਗ ਗਿਆ ਇਹ।
ਹਾਂ,
ਠੀਕ ਹੈ ਜੀ,
ਬਸ ਤਿਆਰੀ ਆ ਹੁਣ ਖੋਲਣ ਦੀ, ਇਹ ਸਵੇਰੇ ਖੁੱਲ ਜੂਗਾ ਸਾਰਾ।
ਠੀਕ ਹੈ ਬਾਈ।
ਹਾਂ, ਹੂੰ।
ਬਾਈ, ਜਦੋਂ ਹੁਣ ਟਰੈਕਟਰ ਕਿਸੇ ਨੇ ਤਿਆਰ ਕਰਾਉਣੇ ਆ ਨਾ, ਤੇ ਕਿੰਨਾ ਟਾਈਮ ਪਹਿਲਾਂ ਤੁਹਾਨੂੰ ਦੱਸਣਾ ਪਊਗਾ ਬੁਕਿੰਗ ਵਾਸਤੇ?
ਆਪਾਂ ਨੂੰ ਦੱਸਣਾ ਪਊਗਾ ਅਗਲੇ ਨੂੰ, ਮਹੀਨਾ ਦਾ ਪਹਿਲਾਂ ਦੱਸਣਾ ਪਊਗਾ।
ਠੀਕ ਆ ਜੀ। ਹੁਣ ਤੁਹਾਡੇ ਕੋਲ ਕੰਮ ਬਹੁਤ ਪਿਆ, ਕਿੰਨੇ ਟਾਈਮ ਦੀ ਬੁਕਿੰਗ ਹਜੇ ਪਈ ਤੁਹਾਡੇ ਕੋਲ ਕੰਮ ਦੀ?
ਹਾਂ, ਛੇ ਮਹੀਨਿਆਂ ਦੀ ਪਈ ਆ ਜੀ।
ਛੇ ਮਹੀਨੇ ਦਾ ਕੰਮ ਤੁਹਾਡੇ ਕੋਲ ਪਿਆ ਹਜੇ ਹਨਾ?
ਹਾਂ, ਬਹੁਤ ਪਿਆ। ਹਾਂ ਹੂੰ।
ਤੇ ਮਹੀਨਾ ਪਹਿਲਾਂ ਤੁਹਾਨੂੰ ਫੋਨ ਕਰਕੇ ਦੱਸ ਦੇਵੇ ਤੇ ਤੁਸੀਂ ਉਹ ਜਿਹਾ ਟਾਈਮ ਦੇ ਦਿਓਗੇ ਅਗਲੇ ਨੂੰ ਨਾ?
ਹਾਂ, ਮਹੀਨਾ ਪਹਿਲਾਂ ਦਾ। ਹਾਂ, ਜੇ ਟਰੈਕਟਰ ਅਗਲੇ ਨੇ ਛੱਡ ਕੇ ਜਾਣਾ ਤਾਂ ਵੀ ਕੋਈ ਗੱਲ ਨਹੀਂਗਾ, ਤੇ ਉਹਦਾ ਪਲੇਟਫਾਰਮ ਜਾਂ ਹੋਰ ਕੋਈ ਮਾੜਾ ਮੋਟਾ ਕੰਮ ਹੋਈ ਜਾਂਦਾ ਰਹਿੰਦਾ।
ਹਾਂਜੀ। ਹਾਂ, ਜਿਵੇਂ ਵੀ ਜਿਹੋ ਜਿਹਾ ਕੰਮ ਕਰਾਉਣਾ ਨਾ ਸਮਾਨ ਦਾ।
ਹਾਂ ਹਾਂ ਹਾਂ
ਤੈਨੂੰ ਪਤਾ ਕੀ ਹੈ, ਜਦੋਂ ਵੀ
ਹੂੰ।
ਹਾਂ ਬਈ
ਜਿਵੇਂ ਮਰਜ਼ੀ ਗਾਹਕ ਨਾਲ ਗੱਲ ਕਰ ਲਵੇ, ਜਿਹੋ ਜਿਹਾ ਟਾਈਮ ਹੋਊ, ਜਿਹੀ ਐਡਜਸਟਮੈਂਟ ਹੋ ਜੂਗੀ।
ਹਾਂਜੀ
ਯਾਨੀ ਕਿ ਹੁਣ ਜਿਵੇਂ ਪੰਜ ਮਹੀਨੇ ਦਾ ਕੰਮ ਸਾਡੇ ਕੋਲ ਪਿਆ ਹਨਾ, ਉਹ ਚ ਫਿਰ ਵੀ ਥੋੜਾ ਜਿਹਾ ਜਦੋਂ ਕਾਲ ਤੇ ਗੱਲ ਹੋਊਗੀ ਸਾਡੇ ਨਾਲ, ਉਹ ਜਿੱਦਾਂ ਮਰਜ਼ੀ ਆਪਦਾ ਗੱਲ ਕਰਕੇ ਆਪਣੀ ਸੈਟਲਮੈਂਟ ਹੋ ਜੂਗੀ।
ਹਾਂਜੀ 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 ਹਾਂ ਹਾਂ ਹਾਂ
ਉਹ ਗਾਹਕ ਦੀ ਚੁਆਇਸ ਆ। ਕਈ ਵਾਰੀ ਗਾਹਕ ਹੁੰਦਾ ਵੀ ਆਪ ਸਮਾਨ ਲਿਆ ਕੇ ਦੇਣਾ, ਠੀਕ ਆ, ਉਹ ਆਪ ਸਮਾਨ ਲਿਆ ਦੇਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹਾਂਜੀ ਹਾਂਜੀ।
ਠੀਕ ਆ, ਜਿੱਦਾਂ ਦਾ ਕੰਮ ਕਰਾਉਣਾ ਚਾਹੂਗਾ ਉਦਾਂ ਦਾ ਆਪਾਂ ਕੰਮ ਕਰ ਦਾਂਗੇ।
ਠੀਕ ਹੈ ਜੀ। ਜੇ ਹੋ ਜਾ ਬਾਈ ਅਗਲਾ ਕਹੂਗਾ ਸਮਾਨ ਜਿਹੜਾ ਆਪ ਲਿਆਉਣਾ ਆਪ ਲਿਆਉਣਾ।
ਹਾਂ, ਜਿਹੋ ਜਿਹਾ ਕਹੂਗਾ, ਹਾਂ ਕੋਈ ਆਪ ਲਿਆ ਦੇਵੇ, ਹਾਂ ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ, ਜਿਵੇਂ ਵੀ ਕਰਨਾ,
ਹਾਂ
ਜੋ ਵੀ ਯਾਰ ਡੀਜ਼ਲ
ਪਰ ਤੁਹਾਨੂੰ ਪਹਿਲਾਂ ਦੱਸੇ।
ਹਾਂ
ਪੰਪ ਕਰਾਉਣਾ ਅਗਲੇ ਦੀ ਤਮੰਨਾ, ਕਈ ਵਾਰੀ ਅਸੀਂ ਇੱਥੋਂ ਕਰਾਉਣਾ ਜਾਂ ਇਹ ਜਿਹਾ ਕੰਮ ਇੱਥੋਂ ਕਰਾਉਣਾ, ਸਾਨੂੰ ਕੋਈ ਇਤਰਾਜ਼ ਨਹੀਂ ਅਗਲੇ ਦਾ।
ਹਾਂ,
ਠੀਕ ਆ ਬਾਈ।
ਹਾਂ ਹਾਂ
ਚਾਹੇ ਕੋਈ ਵੀ ਕੰਮ ਆਪਣੀ ਲਾਈਨ ਦਾ ਇਸਦਾ ਵੀ
ਹਾਂਜੀ
ਹਾਂ
ਜੇ ਬੰਦੇ ਦੀ ਆਪ ਦੀ ਜਾਣ ਪਛਾਣ ਚ ਹੈਗਾ ਕੋਈ
ਹਾਂਜੀ
ਹੂੰ।
ਕਸਟਮਰ ਦੇ, ਉਹ ਜਿੱਥੋਂ ਮਰਜ਼ੀ ਕਰਾ।
ਹਾਂਜੀ। ਠੀਕ ਆ ਠੀਕ ਆ।
ਹਾਂ, ਪਹਿਲਾਂ ਵੀ ਗਿਆ ਟਰੈਕਟਰ, ਇੱਕ ਸਕਾਟ ਗਿਆ
ਹਾਂ, ਇਟਲੀ ਆ। ਹਾਂ
ਠੀਕ ਆ।
ਤੇ ਇੱਕ ਫਾਰਮ ਸੱਠ ਗਿਆ ਬਾਈ ਕੋਲੇ।
ਹਾਂ ਹਾਂਜੀ ਹਾਂ
ਇਹ ਅੱਜ ਤੋੜ ਦੇਣੇ ਆ?
ਹਾਂ, ਇਹ ਅੱਜ ਤੋਰ ਦੇਣੇ ਆ ਟਰੈਕਟਰ ਦੋਨੇ।
ਅੱਛਾ, ਪਹਿਲਾਂ ਇੱਕ ਸਕਾਟ ਤਿਆਰ ਕੀਤਾ ਸੀਗਾ?
ਹਾਂ
ਹਾਂ, ਇੱਕ ਸਕਾਟ ਕੀਤਾ ਸੀ ਇਹਨਾਂ ਦਾ, ਇੱਕ ਫਾਰਮ।
ਹਾਂ।
ਹਾਂ ਹੂੰ
ਅੱਛਾ, ਫਾਰਮ ਸੱਠ।
ਹਾਂ, ਉਹਦਾ ਵੀ ਫੁੱਲ ਐਨ ਰਿਪੇਅਰ ਪੂਰ ਕਰਕੇ ਸਾਰਾ ਕੰਮ ਕਰਕੇ ਭੇਜਿਆ ਟਰੈਕਟਰ।
ਹੂੰ ਹਾਂ
ਠੀਕ ਆ ਬਾਈ, ਠੀਕ ਆ। ਤੇ ਆਪਣਾ ਬਾਈ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਬਿਆਸੀ ਅਠਾਈ ਅੱਠ ਸੌ ਉਨੱਤੀ, ਇਹ ਨੰਬਰ ਆ ਮੇਰਾ ਜੀ।
ਹਾਂਜੀ। ਠੀਕ ਆ ਜੀ।
ਠੀਕ ਆ।
ਤੇ ਜੱਗੀ ਟਰੈਕਟਰ ਵਰਕਸ਼ਾਪ, ਪੰਜ ਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ।
ਹਾਂ, ਜ਼ਿਲ੍ਹਾ ਫਰੀਦਕੋਟ ਆ।
ਠੀਕ।
ਨੇ ਆ ਮੋਗਾ ਰੋਡ ਆ,
ਅੱਛਾ, ਕੋਟਕਪੂਰੇ ਤੋਂ ਕਿੰਨੇ ਕਿਲੋਮੀਟਰ ਪੈਂਦਾ ਆਪਣਾ ਪਿੰਡ?
ਛੇ ਕਿਲੋਮੀਟਰ।
ਕੋਟਕਪੂਰੇ ਤੋਂ ਛੇ ਕਿਲੋਮੀਟਰ।
ਹਾਂ, ਮੋਗਾ ਤੋਂ ਚਾਲੀ ਪੈਂਦਾ।
ਮੋਗੇ ਤੋਂ ਕਿੰਨੇ ਕਿਲੋਮੀਟਰ ਆ? ਮੋਗੇ ਤੋਂ ਚਾਲੀ ਕਿਲੋਮੀਟਰ ਆ।
ਹਾਂਜੀ ਹਾਂ ਹਾਂ ਹੋਰ ਬਸ ਠੀਕ ਆ, ਵਧੀਆ।
ਹੋਰ ਬਾਈ ਕੋਈ ਗੱਲਬਾਤ? ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਹੂੰ ਹਾਂ।